ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਪੋਲਿਊਸ਼ਨ ਦੇ ਕਾਰਨ ਤੇ ਲੋਕਾਂ ਦੇ ਦੁਆਰਾ ਕੀਤੀ ਗਈ ਸਮੋਕਿੰਗ ਦੇ ਕਾਰਨ ਕਈ ਸਾਰੇ ਲੋਕਾਂ ਦੇ ਫੇਫੜਿਆਂ ਦੇ ਵਿੱਚ ਪ੍ਰੋਬਲਮਸ ਦੇਖਣ ਨੂੰ ਮਿਲਦੀਆਂ ਹਨ। ਜਿਵੇਂ ਕਿ ਦੋਸਤੋ, ਪੋਲਿਊਸ਼ਨ ਦੇ ਕਾਰਨ ਲੰਗਸ ਦੇ ਟਿਸ਼ੂਸ ਡੈਮੇਜ ਹੁੰਦੇ ਹਨ ਅਤੇ ਨਾਲ ਹੀ ਆਪਣੇ ਲੰਗਸ ਦੀ ਇਮਿਊਨਿਟੀ ਅਤੇ ਸਟਰੈਂਥ ਕਮਜ਼ੋਰ ਹੁੰਦੀ ਜਾਂਦੀ ਹੈ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇਹਨਾਂ ਸਾਰੀਆਂ ਹੀ ਪ੍ਰੋਬਲਮਸ ਦੇ ਲਈ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ Nature Sure Lung Pures capsule, ਜੋ ਕਿ ਦੋਸਤੋ ਤੁਹਾਡੇ ਲੰਗਸ ਨੂੰ ਪਿਉਰੀਫਾਈ ਕਰਦਾ ਹੈ, ਨਾਲ ਹੀ ਤੁਹਾਡੇ ਲੰਗਸ ਨੂੰ ਡੀਟੌਕਸੀਫਾਈ ਕਰਦਾ ਹੈ, ਆਪਣੇ ਲੰਗਸ ਨੂੰ ਪੋਲਿਊਸ਼ਨ ਦੇ ਕਾਰਨ ਆਏ ਡੈਮੇਜ, ਜੋ ਕਿ ਟਿਸ਼ੂ ਡੈਮੇਜ ਹੋ ਜਾਂਦੇ ਹਨ, ਉਹਨਾਂ ਨੂੰ ਠੀਕ ਕਰਦਾ ਹੈ। ਅਤੇ ਦੋਸਤੋ, ਜਿਹੜੇ ਲੋਕ ਸਮੋਕਿੰਗ ਕਰਦੇ ਹਨ ਉਹਨਾਂ ਨੂੰ ਕਫ ਦੀ ਪ੍ਰੋਬਲਮ ਹੁੰਦੀ ਹੈ, ਉਸ ਨੂੰ ਵੀ ਇਹ ਠੀਕ ਕਰਦਾ ਹੈ ਅਤੇ ਨਾਲ ਹੀ ਨਾਲ ਆਪਣੇ ਲੰਗਸ ਨੂੰ ਇਹ ਇਮਿਊਨਿਟੀ ਅਤੇ ਸਟਰੈਂਥ ਪ੍ਰਦਾਨ ਕਰਦਾ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਕੰਪਲੀਟ ਇਨਫੋਰਮੇਸ਼ਨ ਮਿਲੇਗੀ ਨੇਚਰ ਸ਼ੋਰ ਦੇ ਲੰਗਸ ਪਿਓਰ ਕੈਪਸੂਲਸ ਦੇ ਬਾਰੇ ਦੇ ਵਿੱਚ। ਤਾਂ ਦੋਸਤੋ, ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਜਿਸ ਦੇ ਨਾਲ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਚੰਗੀ ਤਰ੍ਹਾਂ ਨਾਲ ਮਿਲ ਜਾਵੇ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਦੇ ਇਨਗਰੀਡੀਐਂਟਸ ਦੀ। ਤਾਂ ਦੋਸਤੋ, ਇਸ ਦੇ ਵਿੱਚ ਵਸਿਕਾ, ਗਡੂਜੀ, ਧਨਾਇਕਾ, ਕੰਟਾਕਾਰੀ, ਹਰਿਦਰਾ ਵਰਗੇ ਨੈਚੁਰਲ ਇਨਗਰੀਡੀਐਂਟਸ ਯੂਜ਼ ਕੀਤੇ ਹੋਏ ਹਨ, ਜੋ ਕਿ ਦੋਸਤੋ ਹੰਡਰਡ ਪਰਸੈਂਟ ਨੈਚੁਰਲ ਹੁੰਦੇ ਹਨ, ਸੇਫ ਹੁੰਦੇ ਹਨ ਅਤੇ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦੇ ਹਨ। ਤਾਂ ਦੋਸਤੋ, ਇਹ ਕੈਪਸੂਲਸ ਪੂਰੀ ਤਰ੍ਹਾਂ ਨਾਲ ਆਯੁਰਵੈਦਿਕ ਹੈ, ਇਹਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਕੈਮੀਕਲ ਯੂਜ਼ ਨਹੀਂ ਕੀਤਾ ਹੈ। ਤੇ ਦੋਸਤੋ, ਇਹਨਾਂ ਕੈਪਸੂਲਾਂ ਦੇ ਇਸਤੇਮਾਲ ਤੋਂ ਬਾਅਦ ਆਪਣੇ ਸਰੀਰ ਦੇ ਉੱਤੇ ਕੋਈ ਵੀ ਸਾਈਡ ਇਫੈਕਟ ਦੇਖਣ ਨੂੰ ਨਹੀਂ ਮਿਲਣਗੇ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ। ਇਹਨਾਂ ਕੈਪਸੂਲਾਂ ਦਾ ਇਸਤੇਮਾਲ ਤੁਸੀਂ ਸਵੇਰੇ ਖਾਣਾ ਖਾਣ ਤੋਂ ਬਾਅਦ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਇੱਕ ਕੈਪਸੂਲ ਦਾ ਇਸਤੇਮਾਲ ਕਰਨਾ ਹੈ। ਦੋਸਤੋ, ਜੇ ਤੁਸੀਂ ਇੱਕ ਦਿਨ ਦੇ ਵਿੱਚ ਦੋ ਕੈਪਸੂਲਾਂ ਦਾ ਇਸਤੇਮਾਲ ਕਰੋਗੇ ਤਾਂ ਇਸ ਦੇ ਵਿੱਚ ਤੁਹਾਨੂੰ ਸੱਠ ਕੈਪਸੂਲ ਮਿਲਣਗੇ, ਜੋ ਕਿ ਤੁਹਾਡੇ ਇੱਕ ਮਹੀਨੇ ਦਾ ਕੋਰਸ ਹੋ ਜਾਵੇਗਾ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਦੇ ਪ੍ਰਾਈਸ ਦੀ। ਇਸ ਦੇ ਉੱਤੇ ਪ੍ਰਾਈਸ ਹੈ ਅੱਠ ਸੌ ਛਿਆਨਵੇਂ ਰੁਪਏ। ਦੋਸਤੋ, ਜੇ ਤੁਸੀਂ ਇਸ ਨੂੰ ਆਨਲਾਈਨ ਖਰੀਦੋਗੇ ਤਾਂ ਤੁਹਾਨੂੰ ਇਸ ਦੇ ਵਿੱਚ ਕੁਝ ਡਿਸਕਾਊਂਟ ਮਿਲ ਜਾਵੇਗਾ, ਤਕਰੀਬਨ ਅੱਠ ਸੌ ਛੇ ਰੁਪਏ ਦੇ ਵਿੱਚ ਇਹ ਮਿਲ ਜਾਣਗੇ। ਅਤੇ ਜੇ ਤੁਸੀਂ ਇਹਨਾਂ ਕੈਪਸੂਲਾਂ ਨੂੰ ਖਰੀਦਣ ਦੇ ਬਾਰੇ ਵਿੱਚ ਸੋਚ ਰਹੇ ਹੋ ਤਾਂ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹਨ, ਤੁਸੀਂ ਉੱਥੇ ਜਾ ਕੇ ਇਹਨਾਂ ਨੂੰ ਖਰੀਦ ਸਕਦੇ ਹੋ। ਤਾਂ ਦੋਸਤੋ, ਜੇ ਤੁਸੀਂ ਜ਼ਿਆਦਾ ਸਮੋਕਿੰਗ ਕਰਦੇ ਹੋ ਜਾਂ ਫਿਰ ਪੋਲਿਊਸ਼ਨ ਦੇ ਕਾਰਨ ਤੁਹਾਡੇ ਲੰਗਸ ਦੇ ਵਿੱਚ ਕੋਈ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ ਤਾਂ ਦੋਸਤੋ ਤੁਸੀਂ ਇਸ ਦਾ ਯੂਜ਼ ਕਰ ਸਕਦੇ ਹੋ, ਕਿਉਂਕਿ ਦੋਸਤੋ ਇਹ ਟੋਟਲੀ ਸੇਫ ਹੈ ਤੁਹਾਡੀ ਹੈਲਥ ਦੇ ਲਈ। ਦੋਸਤੋ, ਜੇ ਤੁਹਾਡੇ ਲੰਗਸ ਸਹੀ ਤਰੀਕੇ ਨਾਲ ਕੰਮ ਕਰਨਗੇ ਉਦੋਂ ਹੀ ਤੁਸੀਂ ਆਪਦੀ ਲਾਈਫ ਨੂੰ ਇੰਜੋਏ ਕਰ ਸਕੋਗੇ। ਦੋਸਤੋ, ਇਹ ਕੈਪਸੂਲ ਬਹੁਤ ਹੀ ਚੰਗੇ ਹਨ ਆਪਣੇ ਲੰਗਸ ਦੇ ਡਿਟੌਕਸੀਫਿਕੇਸ਼ਨ ਦੇ ਲਈ, ਲੰਗਸ ਦੇ ਪਿਉਰੀਫਾਈ ਦੇ ਲਈ ਅਤੇ ਜਿਹੜੇ ਪੋਲਿਊਸ਼ਨ ਦੇ ਕਾਰਨ ਆਪਣੇ ਲੰਗਸ ਦੇ ਟਿਸ਼ੂਸ ਡੈਮੇਜ ਹੋ ਜਾਂਦੇ ਹਨ ਉਹਨਾਂ ਨੂੰ ਠੀਕ ਕਰਨ ਦੇ ਲਈ ਅਤੇ ਜਿਹੜੇ ਲੋਕ ਸਮੋਕਿੰਗ ਜ਼ਿਆਦਾ ਕਰਦੇ ਹੈ ਉਹਨਾਂ ਨੂੰ ਕਫ ਦੀ ਪ੍ਰੋਬਲਮ ਤੋਂ ਰਿਲੀਫ ਦੇ ਲਈ ਇਹਨਾਂ ਕੈਪਸੂਲਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਦੋਸਤੋ, ਜੇ ਤੁਹਾਨੂੰ ਵੀ ਇਹ ਸਾਰੀਆਂ ਹੀ ਸਮੱਸਿਆ ਦੇਖਣ ਨੂੰ ਮਿਲਦੀਆਂ ਹਨ, ਤੁਸੀਂ ਆਪਦੇ ਲੰਗਸ ਦੇ ਪਿਉਰੀਫਾਈ ਦੇ ਲਈ, ਲੰਗਸ ਦੇ ਡਿਟੌਕਸੀਫਾਈ ਦੇ ਲਈ, ਆਪਣੇ ਲੰਗਸ ਦੀ ਚੰਗੀ ਹੈਲਥ ਦੇ ਲਈ ਇਹਨਾਂ ਕੈਪਸੂਲਾਂ ਦਾ ਯੂਜ਼ ਕਰ ਸਕਦੇ ਹੋ। ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।